doraha ਤੋਂ ਇੱਕ ਖਬਰ ਆ ਰਹੀ ਹੈ ਇਸ ਸਮੇਂ। doraha railway station ਦੇ ਉੱਤੇ ਟ੍ਰੇਨ ਤੇ ਪਥਰਾਅ ਹੋਇਆ ਹੈ। ਸਟੇਸ਼ਨ ਦੇ ਵਿੱਚ ਟ੍ਰੇਨ ਤੇ ਪਥਰਾਅ ਹੋਇਆ। ਲੋਕਾਂ ਨੇ ਇੱਕ ਰੇਲ ਗੱਡੀ ਦੇ ਉੱਤੇ ਪੱਥਰ ਮਾਰੇ ਨੇ। ਸ਼ੀਸ਼ਾ ਤੋੜ ਕੇ ਯਾਤਰੀ ਦੇ ਮੂੰਹ ਦੇ ਉੱਤੇ ਵੀ ਉਹ ਪੱਥਰ ਵੱਜਿਆ ਹੈ। ਬਹੁਤ ਅਹਿਮ ਖਬਰ ਹੈ। ਅੰਮ੍ਰਿਤਸਰ ਤੋਂ ਦਿੱਲੀ ਜਾ ਰਹੀ ਸੀ ਇਹ ਟ੍ਰੇਨ, ਲੁਧਿਆਣਾ ਤੋਂ ਬਾਅਦ ਅੰਮ੍ਰਿਤਸਰ ਤੋਂ ਦਿੱਲੀ ਜਾ ਰਹੀ ਸੀ, ਲੁਧਿਆਣਾ ਤੋਂ ਬਾਅਦ ਕਿਉਂਕਿ ਜਿਹੜਾ ਸਟੇਸ਼ਨ ਆਂਦਾ ਉਸ ਦੇ ਵਿੱਚ doraha, ਖੰਨਾ, ਇਸ ਤਰੀਕੇ ਨਾਲ ਰੂਟ ਤੇ ਅੱਗੇ ਵਧਦੀ ਹੈ। ਤੇ ਜੋ ਜਾਣਕਾਰੀ ਹੈ ਕਿ doraha ਦੇ ਵਿੱਚ ਰੇਲਵੇ ਸਟੇਸ਼ਨ ਦੇ ਉੱਤੇ ਪਹੁੰਚਣ ਤੇ ਟ੍ਰੇਨ ਦੇ ਉੱਤੇ ਕੁਝ ਲੋਕਾਂ ਨੇ ਪੱਥਰਬਾਜ਼ੀ ਕੀਤੀ ਹੈ। ਕੁਝ ਬਦਮਾਸ਼ ਤੁਸੀਂ ਕਹਿ ਸਕਦੇ ਹੋ ਜਿਨ੍ਹਾਂ ਨੇ ਰੇਲ ਗੱਡੀ ਦੇ ਉੱਤੇ ਪੱਥਰ ਮਾਰੇ ਨੇ ਔਰ ਟ੍ਰੇਨ ਦਾ ਇੱਕ ਸ਼ੀਸ਼ਾ ਵੀ ਟੁੱਟਿਆ ਹੈ ਔਰ ਸ਼ੀਸ਼ਾ ਟੁੱਟ ਕੇ ਇੱਕ ਮੁਸਾਫਰ ਦੇ ਮੂੰਹ ਦੇ ਉੱਤੇ ਪੱਥਰ ਵੱਜਿਆ। ਅੰਮ੍ਰਿਤਸਰ ਤੋਂ ਦਿੱਲੀ ਵਾਲੇ ਪਾਸੇ ਟ੍ਰੇਨ ਜਾ ਰਹੀ ਸੀ। ਤਾਂ ਇਹ ਕਿਉਂ ਪੱਥਰ ਮਾਰੇ ਗਏ, ਕਿਸੇ ਨੂੰ ਟਾਰਗੇਟ ਕੀਤਾ ਗਿਆ ਸੀ ਜਾਂ ਕੋਈ ਸ਼ਰਾਰਤ ਹੈ, ਲਾਜ਼ਮੀ ਤੌਰ ਤੇ ਜਾਂਚ ਦਾ ਵਿਸ਼ਾ ਹੋਏਗਾ। ਥੋੜੀ ਦੇਰ ਚ ਪਤਾ ਲੱਗੇਗਾ ਕਿ ਆਖਿਰ ਹੋਇਆ ਕੀ ਹੈ। ਪਰ ਟ੍ਰੇਨ ਨੂੰ ਇਸ ਤਰੀਕੇ ਨਾਲ ਟਾਰਗੇਟ ਕਰਨਾ ਆਪਣੇ ਆਪ ਦੇ ਵਿੱਚ ਕਈ ਸਵਾਲ ਜ਼ਰੂਰ ਖੜੇ ਹੁੰਦੇ ਨੇ। ਕੁਝ ਦਿਨ ਪਹਿਲਾਂ ਵੀ ਤੁਹਾਨੂੰ ਯਾਦ ਹੋਏਗਾ ਕਿ ਇੱਕ ਟ੍ਰੇਨ ਦੇ ਉੱਤੇ, ਚੱਲਦੀ ਟ੍ਰੇਨ ਤੇ ਪੱਥਰ ਮਾਰਿਆ ਗਿਆ ਸੀ ਔਰ ਉਸ ਨੂੰ ਲੈ ਕੇ ਵੀ ਬਹੁਤ ਸਾਰੇ ਸਵਾਲ ਉੱਠਦੇ ਨੇ, ਖਾਸ ਤੌਰ ਤੇ ਮੁਸਾਫਰਾਂ ਦੀ ਸੁਰੱਖਿਆ ਨੂੰ ਲੈ ਕੇ। doraha railway station ਦੇ ਉੱਤੇ ਟ੍ਰੇਨ ਤੇ ਪਥਰਾਅ ਹੋਇਆ ਹੈ, ਇਹ ਅਹਿਮ ਖਬਰ ਹੈ ਇਸ ਸਮੇਂ। ਸ਼ੀਸ਼ਾ ਤੋੜ ਕੇ ਯਾਤਰੀ ਦੇ ਮੂੰਹ ਦੇ ਉੱਤੇ ਵੀ ਇਹ ਪੱਥਰ ਵੱਜਿਆ ਹੈ। ਅੰਮ੍ਰਿਤਸਰ ਤੋਂ ਦਿੱਲੀ ਵਾਲੇ ਪਾਸੇ ਟ੍ਰੇਨ ਜਾ ਰਹੀ ਸੀ। ਜਦੋਂ ਅੰਮ੍ਰਿਤਸਰ ਤੋਂ ਟ੍ਰੇਨਾਂ ਨਿਕਲਦੀਆਂ ਨੇ ਤਾਂ ਫਿਰ ਜਲੰਧਰ, ਲੁਧਿਆਣਾ ਤੇ ਖੰਨਾ, ਰਾਜਪੁਰਾ, ਅੰਬਾਲਾ ਹੁੰਦੇ ਹੋਏ ਦਿੱਲੀ ਵਾਲੇ ਪਾਸੇ ਜਾਂਦੀਆਂ ਨੇ ਔਰ ਲੁਧਿਆਣਾ ਤੋਂ ਬਾਅਦ ਜਿਹੜਾ ਰੇਲਵੇ ਸਟੇਸ਼ਨ ਹੈ doraha ਦਾ, ਉਸ ਤੋਂ ਬਾਅਦ ਖੰਨਾ, ਖੰਨਾ ਤੋਂ ਬਾਅਦ ਸਰਹੰਦ ਜੰਕਸ਼ਨ ਆਉਂਦਾ ਹੈ। ਰੁਖ ਕਰਦੇ ਹਾਂ, ਸਾਡੇ ਸਹਿਯੋਗੀ ਗੁਰਦੀਪ ਸਿੰਘ ਸਾਡੇ ਨਾਲ ਨੇ ਫੋਨ ਲਾਈਨ ਦੇ ਉੱਤੇ। ਗੁਰਦੀਪ, ਕੀ ਕੁਝ ਤੁਹਾਡੇ ਕੋਲ ਜਾਣਕਾਰੀ ਇਸ ਪਥਰਾਅ ਨੂੰ ਲੈ ਕੇ?
ਜੀ ਗੌਰਵ, ਇਹ ਜਾਣਕਾਰੀ ਹਜੇ ਤੱਕ ਇਹੀ ਮਿਲੀ ਹੈ, ਜਿਹੜੀ ਪਠਾਨਕੋਟ ਐਕਸਪ੍ਰੈਸ ਹੈ ਉਸ ਦੇ ਉੱਤੇ ਪੱਥਰ ਦੀ ਇੱਕ ਘਟਨਾ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਜਿਹੜਾ ਯੁਵਕ ਹੈ ਉਸ ਦੇ ਸੱਟਾਂ ਜ਼ਰੂਰ ਲੱਗੀਆਂ ਨੇ। ਜਾਣਕਾਰੀ ਇਹ ਮਿਲ ਚੁੱਕੀ ਹੈ ਕਿ ਯੁਵਰਾਜ ਨਾਮ ਦਾ ਵਿਅਕਤੀ ਜਿਹੜਾ ਸੀ ਆਪਣੀ ਮਾਤਾ ਤੇ ਇੱਕ ਰਿਸ਼ਤੇਦਾਰ ਦੇ ਨਾਲ ਗੱਡੀ ਦੇ ਵਿੱਚ ਸਫ਼ਰ ਕਰ ਰਿਹਾ ਸੀ ਤੇ ਇਸੇ ਦੌਰਾਨ ਜਦੋਂ ਇੱਕ ਪੱਥਰ ਜਿਹੜਾ ਹੈ ਉਸਦੀ ਬੋਗੀ ਦੇ ਵਿੱਚ, ਉਸਦੀ ਖਿੜਕੀ ਦੇ ਵਿੱਚ ਆ ਕੇ ਲੱਗਦਾ ਤੇ doraha ਦੇ ਨੇੜੇ ਦੀ ਘਟਨਾ, ਤੇ ਉਸ ਤੋਂ ਬਾਅਦ ਇਹ ਗੱਡੀ ਜਿਹੜੀ ਹੈ ਖੰਨਾ ਨਹੀਂ ਰੁਕੀ ਤੇ ਸਰਹੰਦ ਜਾ ਕੇ ਜਦੋਂ ਰੁਕੀ ਹੈ ਤੇ ਉੱਥੇ ਹੀ ਉਹਨੂੰ ਇਲਾਜ ਦੇ ਲਈ ਹਸਪਤਾਲ ਲਿਜਾਂਦਾ ਗਿਆ ਤੇ ਉਹ ਖੁਦ ਤਾਂ ਬੋਲਣ ਦੀ ਹਾਲਤ 'ਚ ਨਹੀਂ ਸੀ। ਉਹਦੇ ਰਿਸ਼ਤੇਦਾਰਾਂ ਦੀ ਜਿਹੜੀ ਹੈਗੀ ਹੈ ਸਟੇਟਮੈਂਟ ਤੇ ਪਰਚਾ ਵੀ ਦਰਜ ਕਰ ਦਿੱਤਾ ਗਿਆ। ਇਹ ਜਾਣਕਾਰੀ ਜਿਹੜੀ ਹੈ ਕੁਲਦੀਪ ਸਿੰਘ ਜਿਹੜੇ ਇੰਚਾਰਜ ਹੈ ਜੀਆਰਪੀ ਦੇ, ਉਹਨਾਂ ਨੇ ਹੀ ਦਿੱਤੀ ਹੈ। ਤੇ ਜਿਹੜੀ ਪੱਥਰ ਕਿੱਥੋਂ ਆਇਆ ਤੇ ਕਿਸ ਤਰੀਕਾ ਹੈ ਉਸ ਦੀ ਹਜੇ ਜਾਂਚ ਕੀਤੀ ਜਾ ਰਹੀ ਹੈ।
ਜੀ
ਜੋ ਵੀ ਜਾਂਚ ਉਹਨਾਂ ਨੇ ਕਿਹਾ ਵੀ ਤੱਥ ਸਾਹਮਣੇ ਆਉਣਗੇ ਤੇ ਉਸ ਦੇ ਬਾਰੇ ਜਾਣਕਾਰੀ ਦਿੱਤੀ ਜਾਏਗੀ।
ਗੁਰਦੀਪ, ਇੱਕ ਇਹ ਚੀਜ਼ ਦੱਸੋ ਕਿ ਟ੍ਰੇਨ ਸਟੇਸ਼ਨ ਦੇ ਉੱਤੇ ਖੜੀ ਹੋਈ ਸੀ ਜਾਂ ਉੱਥੋਂ ਨਿਕਲ ਰਹੀ ਸੀ?
ਜੀ ਜਿਹੜੀ ਟ੍ਰੇਨ ਦਾ ਸਟੇਸ਼ਨ ਜਿਹੜਾ ਸਟੋਪੇਜ ਹੈ ਉਹ doraha ਜਾਂ ਖੰਨਾ ਨਹੀਂ ਹੈ, ਉੱਥੋਂ ਗੁਜ਼ਰ ਹੀ ਰਹੀ ਸੀ ਜਦੋਂ ਇਹ ਪੱਥਰ ਵੱਜਿਆ ਔਰ ਟ੍ਰੇਨ ਦੀ ਸਪੀਡ ਹੋਣ ਨਾਲ ਉਹ ਪੱਥਰ ਜਦੋਂ ਵੱਜਦਾ ਤੇ ਉਸ ਦੀ ਸਪੀਡ ਜਿਹੜੀ ਹੈਗੀ ਹੈ ਉਹ ਜ਼ਿਆਦਾ ਹੋ ਜਾਂਦੀ ਹੈ ਤੇ ਉਹ ਐਸੇ ਕਰਕੇ ਉਸਨੇ ਕਾਫੀ ਜ਼ਿਆਦਾ ਨੁਕਸਾਨ ਕੀਤਾ, ਸੱਟ ਕਾਫੀ ਜ਼ਿਆਦਾ ਸੀ, ਜਿਸ ਕਾਰਨ ਉਹਨੂੰ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਤੇ ਉੱਥੋਂ ਉਸ ਤੋਂ ਬਾਅਦ ਉਹਨਾਂ ਨੂੰ ਅੱਗੇ ਰੈਫਰ ਕਰ ਦਿੱਤਾ ਗਿਆ।
ਠੀਕ ਹੈ, ਹੂੰ ਠੀਕ ਹੈ। ਇਹ ਕੋਈ ਜਨਰਲ ਬੋਗੀ ਸੀ ਜਾਂ ਫਿਰ ਕੋਈ ਏਸੀ ਡੱਬਾ ਸੀ, ਇਸ ਬਾਰੇ ਕੋਈ ਜਾਣਕਾਰੀ?
ਜੀ, ਇਹ ਐਕਸਪ੍ਰੈਸ ਦੀ ਬੋਗੀ ਹੈ ਜਿਹੜੀ ਬੋਗੀ ਨੰਬਰ ਡੀ ਟੂ ਸੀ, ਜਿਸ ਤੇ ਇਹ ਪੱਥਰ ਵੱਜਿਆ ਹੈ ਤੇ ਉੱਥੇ ਹੀ ਸੀਟ ਤੇ ਬੈਠੇ ਸੀ।
ਠੀਕ ਹੈ,
ਇਹ ਜਿਹੜੀ ਜਨਰਲ ਮੇਨ ਟ੍ਰੇਨ ਹੁੰਦੀ ਹੈ, ਉਹਦੀ ਸਪੀਡ ਥੋੜੀ ਘੱਟ ਹੁੰਦੀ ਹੈ। ਇਹ ਐਕਸਪ੍ਰੈਸ ਟ੍ਰੇਨ ਸੀਗੀ ਜਿਹਦੇ ਕਿ ਰਿਜ਼ਰਵੇਸ਼ਨ ਦੇ ਨਾਲ ਜਿਹੜੀ ਮਿਲਦੀ ਹੈ ਟਿਕਟ, ਉੱਥੇ ਹੀ ਬੈਠ ਕੇ ਜਾ ਰਹੇ ਸੀ।
ਹੂੰ
ਤਿੰਨ ਜਣੇ ਸੀ ਤੇ ਤਿੰਨਾਂ ਚੋਂ ਇੱਕ ਤੇ ਸੱਟ ਲੱਗੀ ਹੈ।
ਠੀਕ ਹੈ। ਚਲੋ, ਮੈਂ ਇੱਕ ਆਖਰੀ ਸਵਾਲ ਹੈ ਕਿ ਇਹ ਟ੍ਰੇਨ ਨੂੰ ਪੱਥਰ ਸਟੇਸ਼ਨ ਦੇ ਉੱਤੇ ਮਾਰਿਆ ਗਿਆ ਜਾਂ ਫਿਰ ਅੱਗੇ ਪਿੱਛੇ, ਕਿਉਂਕਿ ਆਲੇ ਦੁਆਲੇ ਖੇਤ ਹੁੰਦੇ ਨੇ, ਟ੍ਰੇਨਾਂ ਜਦੋਂ ਆਉਂਦੀਆਂ ਨੇ ਨਾ ਜਿਹੜਾ ਸੁੰਨਸਾਨ ਇਲਾਕਾ ਹੁੰਦਾ ਹੈ, ਸਟੇਸ਼ਨ ਦੇ ਉੱਤੇ ਘਟਨਾ ਵਾਪਰੀ ਹੈ?
ਜੀ, ਹਜੇ ਤੱਕ ਇਹੀ ਪਤਾ ਲੱਗ ਪਾਇਆ ਕਿ ਜਿਹੜੀ ਘਟਨਾ ਹੈ ਸਟੇਸ਼ਨ ਦੇ ਉੱਤੇ ਤਾਂ ਨਹੀਂ, ਜਦੋਂ ਟ੍ਰੇਨ ਗੁਜ਼ਰ ਰਹੀ ਸੀ, ਖਾਲੀ ਰਸਤਾ ਸੀਗਾ, ਜਿਹੜੀ ਸੁੰਨਸਾਨ ਜਗ੍ਹਾ ਸੀ, ਉੱਥੇ ਇਹ ਘਟਨਾ ਵਾਪਰੀ ਹੈ।
ਠੀਕ ਹੈ,
ਹੁਣ ਹਜੇ ਇਹੀ ਜਾਂਚ ਕੀਤੀ ਜਾ ਰਹੀ ਵੀ ਕਿਸ ਤਰੀਕੇ ਨਾਲ ਹੋਇਆ ਤੇ ਕਿਉਂ ਇਹੋ ਜਿਹੀ ਗੱਲ ਕੀਤੀ, ਕਿਸੇ ਨੇ ਜਾਣਬੁੱਝ ਕੇ ਮਾਰਿਆ ਜਾਂ ਕੋਈ ਹੋਰ ਕੋਈ ਵਜ੍ਹਾ ਰਹੀ ਹੈ ਇਸ ਚੀਜ਼ ਦੀ, ਇਹ ਹਜੇ ਜਾਂਚ ਦਾ ਵਿਸ਼ਾ ਹੈ।
ਚਲੋ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਇਸ ਪੂਰੀ ਗੱਲਬਾਤ ਦੇ ਲਈ। ਤਾਂ ਇਹ ਇਸ ਸਮੇਂ ਦੀ ਅਹਿਮ ਖਬਰ ਹੈ doraha ਤੋਂ, ਔਰ ਪਹਿਲੀ ਨਜ਼ਰ ਦੇ ਵਿੱਚ ਇਸ ਪੂਰੇ ਕੇਸ ਨੂੰ ਦੇਖਿਆ ਜਾਵੇ ਤਾਂ ਇਸ ਤਰ੍ਹਾਂ ਲੱਗ ਰਿਹਾ ਕਿ ਕੋਈ ਸ਼ਰਾਰਤ ਹੈ ਕਿਸੇ ਦੀ, ਕਿਉਂਕਿ ਜੇ ਖੜੀ ਟ੍ਰੇਨ ਦੇ ਉੱਤੇ ਕਿਸੇ ਨੂੰ ਟਾਰਗੇਟ ਕਰਕੇ ਮਾਰਿਆ ਹੁੰਦਾ ਤਾਂ ਟ੍ਰੇਨ ਖੜੀ ਹੋਣੀ ਜ਼ਰੂਰੀ ਸੀ, ਕਿ ਪਤਾ ਹੁੰਦਾ ਕਿ ਕਿਹੜੇ ਟ੍ਰੇਨ ਦੇ ਵਿੱਚ ਕਿੱਥੇ ਕੌਣ ਸ਼ਖਸ ਬੈਠਾ ਹੈ ਤਾਂ ਉਸ ਨੂੰ ਟਾਰਗੇਟ ਕੀਤਾ ਗਿਆ। ਪਰ ਜੇ ਚੱਲਦੀ ਟ੍ਰੇਨ ਦੇ ਉੱਤੇ ਮਾਰਿਆ ਗਿਆ ਤਾਂ ਫਿਰ ਕਿਸੇ ਦੇ ਨਾਲ ਨਿੱਜੀ ਰੰਜਿਸ਼ ਸੀ, ਇਸ ਤਰੀਕੇ ਨਾਲ ਤਾਂ ਕੇਸ ਨੂੰ ਨਹੀਂ ਦੇਖਿਆ ਜਾ ਸਕਦਾ। ਬਾਕੀ ਜਾਂਚ ਦਾ ਵਿਸ਼ਾ ਜ਼ਰੂਰ ਹੈ, ਚੱਲਦੀ ਟ੍ਰੇਨ ਦੇ ਉੱਤੇ ਪੱਥਰ ਮਾਰਿਆ ਗਿਆ।
ਪਤਾ ਲੱਗਿਆ ਮੈਨੂੰ ਮੁਤਾਬਕ ਰਿਕਾਰਡ, ਇੱਕ ਯਾਤਰੀ ਸੀਗਾ ਯੁਵਰਾਜ ਸਨ of major Singh, ਇਹ ਆਪਣੀ ਮਾਤਾ ਦੇ ਨਾਲ ਬਿਆਸ ਤੋਂ ਪਾਣੀਪਤ ਲਈ ਸਫ਼ਰ ਕਰ ਰਹੇ ਸੀ, ਨਾਲ ਇਹਨਾਂ ਦੀ ਮਾਸੀ ਦਾ ਲੜਕਾ ਵੀ ਸੀਗਾ ਜੀ। ਤੇ ਜਦੋਂ ਗੱਡੀ ਇਹਨਾਂ ਦੀ ਚੱਲਦੀ ਹਾਲਤ 'ਚ ਰੇਲਵੇ ਸਟੇਸ਼ਨ doraha ਪਾਸ ਕਰੀ ਜੀ, ਤੇ ਉੱਥੋਂ ਬਾਹਰਲੇ ਪਾਸਿਓਂ ਇੱਕ ਪੱਥਰ ਵੱਜਿਆ ਜੀ ਇਹਦੇ ਯੁਵਰਾਜ ਦੇ, ਉਹਦੇ ਨਾਲ ਉਹ ਜ਼ਖਮੀ ਹੋਇਆ। ਜ਼ਖਮੀ ਹੋ ਕੇ ਸਰ ਸਰਹੰਦ ਲਾ ਕੇ ਸਟੇਸ਼ਨ ਦੇ ਉੱਤੇ ਦਾਖਲ ਹੋ ਗਿਆ ਸੀ। ਜਦੋਂ ਬਿਆਨਾਂ ਨੂੰ ਪਹੁੰਚੇ, ਉੱਥੋਂ ਪਤਾ ਲੱਗਿਆ, ਪਤਾ ਕਰਨ ਤੇ ਮੁਤਾਬਕ ਕਾਰਡ ਮੈਨੂੰ ਵੀ ਇਹ ਬੱਤੀ ਨੂੰ ਰੈਫਰ ਕਰ ਦਿੱਤੇ ਨੇ। ਤੇ ਹਸਪਤਾਲ ਦੇ ਬਾਹਰ ਮੈਨੂੰ ਇਹਦਾ ਜਿਹੜਾ ਮਜਰੂਬ ਆ ਜੀ ਯੁਵਰਾਜ, ਇਹਦੀ ਮਾਸੀ ਦਾ ਲੜਕਾ ਮਿਲ ਗਿਆ ਸੀ ਕਮਲਜੀਤ। ਉਹਦੇ ਬਿਆਨਾਂ ਦੇ ਉੱਤੇ ਮੈਂ ਜੀ ਉੱਥੇ ਫਿਰ ਬਣਦੀ ਸੈਕਸ਼ਨ ਇੱਕ ਸੌ ਬਵੰਜਾ ਰੇਲਵੇ ਐਕਟ ਦੇ ਵਿੱਚ ਮੁਕੱਦਮਾ ਨੰਬਰ ਛੱਬੀ ਤੇ ਦੋਸ਼ੀਆਂ ਦੀ ਭਾਲ ਹੈ ਜੀ। ਜਿਵੇਂ ਵੀ ਅੱਗੇ ਤਫਤੀਸ਼ ਜਾਰੀ ਆ, ਜੋ ਵੀ ਕਾਰਵਾਈ ਹੋ ਗਈ ਆਪਾਂ ਬਣਦੀ ਤਫਤੀਸ਼ ਨੂੰ ਅੱਗੇ ਤੋਰਾਂਗੇ ਜੀ ਉਸ ਹਿਸਾਬ।